ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਦੇ ਵਲੋਗ ਦੀ ਹੋ ਗਈ ਆਪਣੀ ਸਟਾਰਟਿੰਗ। ਕਰਨ ਲੱਗੇ ਹੁਣ ਆਪਾਂ ਟਰੈਕਟਰ ਸਟਾਰਟ, ਟਰਾਲਾ ਬਾਹਰ ਕੱਢ ਕੇ ਧੋਨੇ ਆ, ਪੈਂਦਾ ਵੀ ਪਾ ਦੀਆਂ ਉੱਤੇ, ਸਾਰਾ ਕੁਝ ਕਰਤਾ। ਬਸ ਹੁਣ ਧੋ ਕੇ ਫਿਰ ਉੱਤੇ ਤਰਪਾਲਾਂ ਪਾ ਕੇ ਤੇ ਵਿੱਚ ਬੋਰਡ ਬਾੜ ਲਾਵਾਂਗੇ ਫੋਨ ਚਾਰਜ ਵਾਲੇ। ਇੱਧਰ ਵੇਖੋ। ਹਾਂਜੀ ਭਾਜੀ, ਆਪਾਂ ਹੀ ਕਰਨ ਲਾਏ ਵੀਰ ਜੀ। ਹੁਣ ਕਰਦੇ ਆ ਟਰੈਕਟਰ ਸਟਾਰਟ। ਪਾਓ ਵੀ ਰਟ ਹੋ ਜਾ। ਡਾਲਾ ਚੁੱਕੀ ਹੈ ਪਹਿਲਾਂ। ਸਰਤਾਜ, ਸਰਤਾਜ, ਡਾਲਾ ਚੁਕਾ। ਵਿੱਚ ਕੋਈ ਹੈਗਾ ਹੀ ਖਲੋਇਆ। ਟਰਾਲਾ ਗਿਆ ਵਾ ਬਾਹਰ, ਝੋਨਾ ਲਾਇਆ ਬੰਦ। ਆ ਕੁੰਡੀ ਪਾਈ ਕੰਮੋ, ਆ ਨੜ ਕੱਸ ਦੇ ਉਹ ਚੋਂ, ਉਹ ਕੁੰਡੀ। ਵੀਰੇ ਵਲੌਗ ਬਣਾਉਂਦੇ ਆ ਵਲੌਗ। ਸਰਤਾਜ, ਟਰੈਕਟਰ ਨਹੀਂ ਚਲਾਉਣਾ ਤਾਂ ਟਰੈਕਟਰ ਨਹੀਂ ਚਲਾਉਣਾ। ਟਰੈਕਟਰ, ਟਰੈਕਟਰ ਕਿੱਥੇ? ਟਰੈਕਟਰ, ਟਰੈਕਟਰ, ਟਰੈਕਟਰ ਕਹਦੇ। ਟਰੈਕਟਰ ਕਿੱਥੇ? ਟਰੈਕਟਰ ਔਰ ਕਰਦੇ ਆ ਸਟਾਰਟ ਇੱਕ। ਆਲਾ ਵੇਖੋ ਕਿੱਦਾਂ ਬਾਹਰ ਕੱਢਦੇ, ਅੰਦਰ ਤੇ ਹੀ ਵੜਦਾ ਵੇ ਹੋਰ ਕਿਤੇ ਲੱਗਾ ਨਹੀਂ ਸਾਡੇ ਤੋਂ। ਆ ਚਾਬੀ ਲਾ ਲਈ ਉਹਨੂੰ। ਟਰੈਕਟਰ ਤੇ ਬਹਿਣਾ ਵਾ, ਡਿੱਗ ਨਾ ਪਵੇ ਸਮੇਂ ਵੀਰੇ। ਚੱਲ ਆ ਜਾ। ਸਰਤਾਜ ਚਾਹੂਗਾ ਟਰੈਕਟਰ। ਤਾਂ ਬਾਈ ਕਰਦੇ, ਬਾਈ ਕਰਦੇ ਸਰਤਾਜ। ਟਰੈਕਟਰ ਹੋ ਗਿਆ ਵਾ ਸਟਾਰਟ। ਉਹ ਲਾਉਂਦੇ ਆ ਸੰਗਲ, ਫਿਰ ਕੱਢਦੇ ਟਰਾਲਾ ਬਾਹਰ। ਨਹੀਂ ਚਲਾਉਣ ਦਿੱਤਾ ਟਰੈਕਟਰ। ਆ ਪਾ ਤੇ ਆਪਾਂ ਪੈਂਦਾ ਉੱਤੇ ਤਰਪਾਲਾਂ ਪਾ ਕੇ, ਇੱਕ ਤਰਪਾਲ ਪਾ ਕੇ ਫੇਰ ਤੱਪੜ, ਫੇਰ ਕਾਲੀ ਤਰਪਾਲ ਪਾਵਾਂਗੇ। ਅੱਜ ਦੋਵਾਂ ਦਿਨਾਂ ਬਾਅਦ ਸਟਾਰਟ ਕੀਤਾ ਇਹਨੂੰ। ਇਹਦੀ ਬੈਟਰੀ ਬਦਲ ਕੇ ਖੜਾਂਗੇ ਹੁਣ ਜਦੋਂ ਜਾਣਾ। ਇੱਕ ਇਹਦਾ ਬੈਟਰੀ ਬਕਸਾ ਹਿਲਦਾ, ਇਹ ਕਰਾਉਣਾ ਆਪਾਂ। ਟਰਾਲਾ ਬਹੁਤ ਲੰਮਾ ਵਾ, ਕੋਈ ਦਿੱਕਤ ਨਹੀਂ। ਇਹ ਲੰਮਾ ਦਰ ਕਰਕੇ ਖੜਦਾ ਕਿ ਟਰਾਲਾ ਜਿੱਦਾਂ ਉੱਥੇ ਕਮਰਾ ਕੁਮਰਾ ਨਹੀਂ ਮਿਲਦਾ, ਫਿਰ ਸੌਣ ਦੀ ਦਿੱਕਤ ਨਹੀਂ ਹੁੰਦੀ।
ਹੁਣ ਆਪਾਂ ਕੱਢਣ ਦਾ ਆ ਟਰਾਲਾ ਬਾਹਰ, ਫਿਰ ਧੋਨੇ ਇਹਨੂੰ। ਥੋੜਾ ਹੀ ਗੰਦਾ ਨਹੀਂ ਹੁੰਦਾ ਬਾਹਲਾ, ਉਸ ਤਰ੍ਹਾਂ ਇੱਕ ਸਰਫ ਮਾਰ ਲਈਏ, ਡੀਜ਼ਲ ਵੱਜਾ ਵਾ, ਐਂ ਘੱਟਾ ਘੁੱਟਾ ਨਾ ਜੰਮੂ ਬਾਅਦ ਚ ਉੱਤੇ। ਫਿਰ ਟਰੈਕਟਰ ਤੇ ਕੱਲ੍ਹ ਧਵਾ ਕੇ ਲਿਆਉਣਾ ਪੈਣਾ ਵਾ। ਕਮੈਂਟ ਕਰਕੇ ਦੱਸਿਓ ਕਿਹੜਾ ਖੜੀਏ, ਛੇ ਸੌ ਪੰਜ ਖੜੀਏ, ਛੇ ਸੌ ਪਚਵੰਜਾ ਖੜੀਏ ਕਿ ਸੱਤ ਸੌ ਪਚਵੰਜਾ ਖੜੀਏ। ਤਾਂ ਸਾਡਾ ਇਰਾਦਾ ਤੇ ਇਹਨੂੰ ਹੀ ਖੜਨ ਦਾ ਵਾ। ਇਹਦੀ ਥੋੜੀ ਆਵਾਜ਼ ਜ਼ਿਆਦੀ ਹੈ, ਜਿੱਦਾਂ ਟਰਬੋ ਲਗਾ ਇੱਕ। ਬਾਕੀ ਵੇਖਦੇ ਆ ਕਿਹੜਾ ਖੜਨਾ। ਮਸਾਂ ਹੀ ਹੋਇਆ ਬੈਗ, ਉੱਥੋਂ ਔਖਾ ਨਿਕਲਿਆ, ਇੱਥੇ ਸੌਖਾ ਹੀ ਤੁਰਿਆ ਗਿਆ। ਲੱਗੇ ਹੁਣ ਆਪਾਂ ਧੋਣ ਟਰਾਲਾ ਪ੍ਰੈਸ਼ਰ ਨਾਲ। ਇੱਧਰ ਖਲੋਤੇ ਆਪਣੇ ਟਰੈਕਟਰ ਦੂਜੇ, ਸੱਤ ਸੌ ਪਚਵੰਜਾ ਦੂਜੇ ਉੱਧਰ ਖਲੋਤਾ ਵਾ ਤੇ ਛੇ ਸੌ ਪੰਜ ਆ ਰਿਹਾ। ਦੋ ਸੌ ਪੈਂਹਠ ਕੱਲ੍ਹ ਫੇਰ ਮੰਡ 'ਚ ਖੜਿਆ ਸੀ, ਬਾਲਣ ਬੁਲਣ ਲਿਆਉਣ ਵਾਲਾ। ਧੋਨੇ ਆ ਟਰਾਲਾ। ਹਾਂਜੀ, ਲੱਗ ਪਏ ਹੁਣ ਆਪਾਂ ਧੋਣ ਟਰਾਲਾ। ਇੱਕਰੀ ਮਾਰ ਕੇ ਪਾਣੀ ਵਿੱਚ, ਪਹਿਲਾਂ ਵਿੱਚ ਪਹਿਲਾਂ ਵਿੱਚੋਂ ਧੋ ਲਾਂਗੇ ਸਰਫ ਸੁਰਫ ਮਾਰ ਕੇ, ਫਿਰ ਧੋਵਾਂਗੇ ਬਾਹਰੋਂ। ਉਦਾਂ ਟਰਾਲਾ ਤੇ ਸਾਫ਼ ਹੀ ਆ, ਡੀਜ਼ਲ ਵੱਜਾ ਵਿੱਚ ਉਦਾਂ, ਨਹੀਂ ਤੇ ਕੱਪੜੇ ਗੰਦੇ ਹੋਈ ਜਾਣੇ ਬਾਅਦ ਚ। ਕਰੀ ਮਾਰ ਕੇ ਮਾੜਾ ਜਿਹਾ ਪਾਣੀ, ਫਿਰ ਆਪਾਂ ਵਿੱਚ ਮਾਰ ਦੇਣੀ ਸਰਫ। ਗੱਦੇ ਗੁੱਦੇ ਵਿਛਾ ਦੇਣੇ ਬਾਅਦ ਚ, ਉਂਝ ਹੀ ਨਹੀਂ ਥੱਲੇ ਪਤਾ ਲੱਗਣਾ ਫਿਰ। ਬਸ ਹੁਣ ਤਰਪਾਲਾਂ ਪਾਉਣ ਵਾਲੀਆਂ ਹੀ ਰਹਿ ਗਈਆਂ, ਧੋਣ ਵਾਲਾ ਰਹਿ ਗਿਆ ਟਰੈਕਟਰ, ਧੋਣ ਵਾਲਾ ਰਹਿ ਗਿਆ ਟਰੈਕਟਰ ਤੇ ਵੀ ਲਾਈਟਾਂ ਸ਼ਾਇਦ ਹੀ ਲਾਈਏ, ਬਾਕੀ ਵੇਖਦੇ ਹਾਂ ਕੀ ਬਣਦਾ। ਤੇ ਡੈਕ ਡੁੱਕ ਵੀ ਇੱਦਾਂ ਹੀ ਖੜਨਾ ਵਾ, ਕਿਉਂਕਿ ਤੇ ਹੋਲੇ ਮਹੱਲੇ ਤੇ ਵੇਖ, ਹੋਲੇ ਮਹੱਲੇ ਤੇ ਕਰਾਂਗੇ ਕੋਈ ਡੈਕ ਡੁੱਕ ਨੂੰ ਵੀ ਮੋਡੀਫਿਕੇਸ਼ਨ। ਇੱਥੇ ਤੇ ਆਪਾਂ ਇੱਦਾਂ ਹੀ ਜਾਵਾਂਗੇ ਪਰਾਂਦ। ਵਿੱਚੋਂ ਇੱਕ ਵਾਰੀ ਹੋ ਗਿਆ, ਧੋ ਗਿਆ ਟਰਾਲਾ। ਹੁਣ ਮਾਰਦੇ ਵਿੱਚ ਸ਼ੈਂਪੂ ਸ਼ੈਂਪੂ, ਫਿਰ ਬਾਹਰੋਂ ਧੋ ਕੇ ਫਿਰ ਵਿੱਚ ਬਾਹਰ ਮਾਰਾਂਗੇ ਸ਼ੈਂਪੂ।
ਵੀਰ ਆਪਣਾ ਕੱਢੀ ਆਉਂਦਾ ਧੂੜਾਂ, ਇਕੱਲਾ ਹੀ ਲੱਗਾ ਵਿਚਾਰਾ। ਬੰਦੇ ਸਾਡੇ ਦੋ ਤਿੰਨ ਬਾਹਰ ਚਲ ਗਏ ਆ, ਨਹੀਂ ਤੇ ਅੱਗੇ ਇੱਥੇ ਰੌਣਕ ਹੁੰਦੀ। ਹੁਣ ਇਕੱਲਾ ਹੀ ਲੱਗਾ। ਇੱਕ ਤੇ ਪੱਪੂ ਨਾਲ ਹੁੰਦਾ ਸੀ, ਇੱਕ ਹਰਮਨ ਹੁੰਦਾ ਸੀ।
ਹਾਂਜੀ, ਤੇ ਬਸ ਧੋ ਗਿਆ ਟਰਾਲਾ ਆਪਣਾ, ਪਾਣੀ ਮਾਰਦੇ ਹੁਣ ਉਦਾਂ ਹੀ ਨਿਬੜ ਗਿਆ ਟਰਾਲੇ ਦਾ ਵੀ। ਹੁਣ ਉੱਤੇ ਪਾ ਕੇ ਤਰਪਾਲਾਂ ਤੇ ਫਿਰ ਵਿੱਚ ਵਾਇਰਿੰਗ ਕਰਕੇ ਲਾਈਟਾਂ ਲੂਟਾਂ ਵੇਖਦੇ ਚੱਲਦੀਆਂ ਕਿ ਨਹੀਂ, ਨਹੀਂ ਤੇ ਚਲਾਵਾਂਗੇ। ਦੱਸੋ ਕਿਦਾਂ ਲੱਗਣ ਦਾ ਟਰਾਲਾ ਧੋ ਕੇ। ਟਰੈਕਟਰ ਰਹਿੰਦਾ ਹਲੇ ਧੋਣ ਵਾਲਾ।
ਟਰੈਕਟਰ ਕਰ ਦਈਏ ਹੁਣ ਬੰਦ ਤੇ ਆਪਣੇ ਦੂਜੇ ਟਰੈਕਟਰ।